ਮੀਟਰ ਬਦਲਣ ਆਏ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦਾ ਪੁਲਿਸ ਮੁਲਾਜ਼ਮ ਦੇ ਵੱਲੋਂ ਕੁਟਾਪਾ ਚਾੜ੍ਹ ਦਿੱਤਾ ਗਿਆ। ਤਾਂ ਦੱਸ ਦਈਏ ਕਿ ਵੱਡੇ ਇਲਜ਼ਾਮ ਬਿਜਲੀ ਵਿਭਾਗ ਦੇ ਮੁਲਾਜ਼ਮ, ਲਾਈਨਮੈਨ ਤੇ ਜੇਈ ਦੇ ਵੱਲੋਂ ਲਗਾ ਦਿੱਤੇ ਗਏ ਨੇ। ਇਹ ਸਾਰਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਪੁਲਿਸ ਮੁਲਾਜ਼ਮ ਦੇ ਘਰ ਬਿਜਲੀ ਮੁਲਾਜ਼ਮ ਮੀਟਰ ਬਦਲਣ ਦੇ ਲਈ ਜਾਂਦੇ ਨੇ। ਉਹਨਾਂ ਵੱਲੋਂ ਮੀਟਰ ਬਦਲ ਦਿੱਤਾ ਜਾਂਦਾ ਹੈ ਤੇ ਨਵਾਂ ਮੀਟਰ ਵੀ ਲਗਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਘਰ ਦੇ ਵਿੱਚ ਮੌਜੂਦ ਪੁਲਿਸ ਮੁਲਾਜ਼ਮ ਦੇ ਪੁੱਤ ਨੂੰ ਸਾਈਨ ਕਰਨ ਦੇ ਲਈ ਆਖਿਆ ਜਾਂਦਾ ਹੈ। ਮੁੰਡੇ ਦੇ ਵੱਲੋਂ ਆਪਣੇ ਪੁਲਿਸ ਮੁਲਾਜ਼ਮ ਪਿਓ ਨੂੰ ਮੌਕੇ ਤੇ ਸੱਦ ਲਿਆ ਜਾਂਦਾ ਹੈ। ਬਿਜਲੀ ਮੁਲਾਜ਼ਮਾਂ ਨੇ ਇਲਜ਼ਾਮ ਲਗਾਏ ਨੇ ਕਿ ਜਿਵੇਂ ਪੁਲਿਸ ਮੁਲਾਜ਼ਮ ਘਰ ਆਂਦਾ ਹੈ, ਉਸ ਦੇ ਵੱਲੋਂ ਡੰਡੇ ਦੇ ਨਾਲ ਸਾਡੀ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ ਹੈ। ਜਦੋਂ ਲਾਈਨਮੈਨ ਨੂੰ ਬਚਾਉਣ ਦੇ ਲਈ ਜੇਈ ਆਉਂਦਾ ਹੈ ਤਾਂ ਉੱਥੇ ਹੀ ਮੁਲਾਜ਼ਮ ਦੇ ਵੱਲੋਂ ਉਸ ਦਾ ਵੀ ਕੁਟਾਪਾ ਚਾੜ੍ਹ ਦਿੱਤਾ ਗਿਆ। ਇਹ ਵੱਡੇ ਇਲਜ਼ਾਮ ਬਿਜਲੀ ਮੁਲਾਜ਼ਮਾਂ ਨੇ ਪੁਲਿਸ ਮੁਲਾਜ਼ਮ ਤੇ ਲਗਾ ਦਿੱਤੇ ਨੇ। ਉਧਰ ਬਿਜਲੀ ਮੁਲਾਜ਼ਮਾਂ ਨੇ ਇਹ ਵੀ ਕਿਹਾ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਉਹਨਾਂ ਬਾਰੇ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ। ਉਧਰ ਜਾਂਚ ਕਰ ਰਹੀ ਪੁਲਿਸ ਦਾ ਕਹਿਣਾ ਹੈ ਕਿ ਪੁਲਿਸ ਮੁਲਾਜ਼ਮ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਜੋ ਵੀ ਸੱਚਾਈ ਸਾਹਮਣੇ ਆਵੇਗੀ, ਉਸ ਮੁਤਾਬਕ ਕਾਰਵਾਈ ਹੋਵੇਗੀ।
ਕੁਲਵੰਤ ਸਿੰਘ, ਮੈਂ ਲਾਈਨਮੈਨ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ?
ਮੀਟਰ ਲਾਤਾ ਸੀ, ਸਾਰਾ ਕੁਝ ਕਰਤਾ। ਬੇਟਾ ਉਹਦਾ ਪਹਿਲੋਂ ਆਇਆ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਕੋਈ ਨਹੀਂ ਉਹਨੇ ਕੀਤਾ। ਇਹ ਗੱਡੀ ਤੇ ਆਇਆ, ਇਹ ਆਉਂਦਿਆਂ ਮੈਨੂੰ ਬੋਲਣ ਡਿਆ ਪਿਆ, ਉਹ ਐਉਂ ਜਿਉਂ ਫਲਾਣ ਟੀਂਗ। ਇਹ ਤਾਂ ਜੋ ਮਹਿਕਮੇ 'ਚ ਬੰਦਾ, ਇਹਦੇ ਜਾਤੀ ਸ਼ਬਦ ਤਾਂ ਬੰਦਾ ਹੀ ਨਹੀਂ ਹੈ, ਨਾ ਉਹਦੇ ਕੋਈ ਮੇਰੀ ਦੁਸ਼ਮਣੀ ਨਾ ਉਹਦੀ। ਉਹ ਆਉਂਦੇ ਮੇਰੇ ਉਹ ਚਿੱਟੇ ਜਿਹੇ ਬੈਟ ਨਾਲ, ਡੰਡੇ ਨਾਲ ਮਾਰਨ ਡਿਆ ਪਿਆ। ਮੈਂ ਗਾੜੀਓਂ ਫੜਦਾ ਵੀ ਰਿਹਾ ਤੇ ਉਹ ਨਹੀਂ ਫੜਿਆ ਗਿਆ। ਉਹ ਲੰਬਾ ਥੋੜਾ ਜਿਹਾ ਸਾਡੇ ਨਾਲੋਂ ਜ਼ਿਆਦਾ ਸੀ। ਉਹ ਕਦੀ ਐਂ ਮਾਰਦਾ ਸੀ, ਕਦੀ ਇੰਜ ਮਾਰਦਾ ਸੀ। ਅਸੀਂ ਫੜਦੇ ਹਾਂ ਤੇ ਫੜਿਆ ਨਹੀਂ ਜਾਂਦਾ। ਮੁੜ ਕੇ ਜਈ ਸਾਹਿਬ ਵੀ ਆ ਗਏ, ਇਹਨਾਂ ਵੀ ਇਹ ਮੈਨੂੰ ਕਹਿੰਦੇ ਭੱਜ। ਮੈਂ ਕਿਹਾ ਮੈਂ ਕਿਉਂ ਭੱਜਾਂ, ਭੱਜਣਾ ਕਿਉਂ? ਮੈਂ ਕਿਹਾ ਅਸੀਂ ਕਾਹਦੇ ਲਈ ਭੱਜੀਏ? ਡੰਡੇ ਚਲੋ ਉਹਨੇ ਮਾਰੇ, ਆਪਾਂ ਫੜਿਆ ਵੀ ਇਹ, ਗਾੜੀਆਂ ਨਹੀਂ ਫੜੇ ਗਏ। ਤੇ ਮੁੜ ਕੇ ਮੁੜ ਮੁੜ ਕੇ ਉਹਨੇ ਕਿਰਪਾਨ ਲੈ ਕੇ ਆ ਗਿਆ, ਫੇਰ ਅਸੀਂ ਮੋਟਰਸਾਈਕਲ ਰੱਖ ਕੇ ਅਸੀਂ ਗਾੜੀ ਆ ਗਏ।
ਕੰਪਲੇਂਟ ਕੀਤੀ ਹੈ ਜੀ?
ਤੇ ਕਿਹਾ ਜਾ ਰਿਹਾ ਕਿ ਤੁਹਾਡੇ ਸਕੂਟਰ, ਤੁਹਾਡੀ ਬਾਈਕ ਤੇ ਜਿਹੜੇ ਬਿਜਲੀ ਮੀਟਰ ਸੀ, ਉਹ ਵੀ ਆਪਣੇ ਕੋਲ ਰੱਖ ਲਏ?
ਸਾਡੇ ਮੀਟਰ ਵੀ ਰੱਖ ਉਹਨੇ ਸਭ ਕਬਜ਼ੇ ਕਰ ਲਏ ਆਪਣੇ।
ਹਾਂਜੀ, ਉਹ ਫਿਰ ਉੱਥੇ ਰੱਖ ਲਏ, ਫਿਰ ਬਾਅਦ ਚ ਪੁਲਿਸ ਨੇ ਦਵਾਏ ਸੀ।
ਹੁਣ ਕੰਪਲੇਂਟ ਕਰਤੀ?
ਹਾਂਜੀ ਹਾਂਜੀ, ਉੱਧਰ ਦੀ ਕੀਤੀ।
ਆਸ਼ਵਾਸਨ ਦਿੱਤਾ ਪੁਲਿਸ?
ਪੁਲਿਸ ਹੁਣ ਕਾਰਵਾਈ ਕਰਨ ਡਈ ਹੈ, ਵੇਖੋ ਕੀ ਕਰਦੀ ਹੈ।
ਤੇ ਕੋਈ
ਮੇਰਾ ਨਾਮ ਜੀ ਕੁਲਦੀਪ ਕੁਮਾਰ ਜਈ ਹੈ ਜੀ, ਮੈਂ ਗੋਪਾਲ ਨਗਰ ਸਬ ਡਿਵੀਜ਼ਨ ਵਿੱਚ ਤੈਨਾਤ ਹਾਂ। ਅਸੀਂ ਆਪਣੇ ਉੱਚ ਅਧਿਕਾਰੀਆਂ ਦੇ ਹੁਕਮ ਮੁਤਾਬਕ ਜਿਹੜੇ ਦੋ ਹਜ਼ਾਰ ਬਾਈ ਦੇ ਮੀਟਰ ਖਰਾਬ ਹੀ ਉਹ ਬਦਲਣ ਵਾਸਤੇ ਗਏ ਸੀ ਤੇ ਆਪਾਂ ਸ਼ਾਮ ਨੂੰ ਲਗਭਗ ਸਾਢੇ ਕੁ ਚਾਰ ਵਜੇ ਕਵਲਜੀਤ ਸਿੰਘ ਦਾ ਖਪਤਕਾਰ ਸਾਡਾ ਫੇਲੈਂਡ ਕਲੋਨੀ 'ਚ ਰਹਿੰਦਾ, ਉੱਥੇ ਮੀਟਰ ਬਦਲਣ ਗਏ ਸੀ। ਉਹ ਮੀਟਰ ਅਸੀਂ ਬਦਲਤਾ ਸੀ ਤੇ ਸਾਡੇ ਜਿਹੜਾ ਕਰਮਚਾਰੀ ਕੁਲਵੰਤ ਸਿੰਘ ਲਾਈਨਮੈਨ ਆ, ਉਹਨਾਂ ਨੂੰ ਆਨਲਾਈਨ ਵੀ ਕਰਤਾ, ਜਿਹੜਾ ਸਾਡਾ ਪੀਐਚਪੀਸੀ ਦਾ ਆਇਆ ਪਿਆ ਉਹਦੇ ਵਿੱਚ ਆਨਲਾਈਨ ਵੀ ਕਰਤਾ ਸੀ। ਜਦੋਂ ਅਸੀਂ ਮੀਟਰ ਪੈਕ ਕਰਨਾ ਸੀ ਆਪਣੀ ਐਮਈ ਲੈਬ ਵਿੱਚ ਚੈੱਕ ਕਰਾਉਣ ਵਾਸਤੇ, ਉਹ ਪੇਪਰ ਸੀਲ ਤੇ ਉਹਨੂੰ ਸਾਈਨ ਕਰਾਉਣ ਵਾਸਤੇ ਉਹਦੇ ਬੇਟੇ ਨੂੰ ਕਿਹਾ, ਉਹਨੇ ਬੇਟੇ ਨੇ ਆਪਣੇ ਪਿਤਾ ਨੂੰ ਫੋਨ ਕਰਕੇ ਬੁਲਾਇਆ ਤੇ ਉਹਦੇ ਪਿਤਾ ਵੱਲੋਂ ਆਉਂਦਿਆਂ ਹੀ, ਦੂਰੋਂ ਆਉਂਦਿਆਂ ਹੀ ਸਾਡੇ ਕੁਲਵੰਤ ਸਿੰਘ ਲਾਈਨਮੈਨ ਆ, ਜੋ ਅਨੁਸੂਚਿਤ ਜਾਤੀ ਦੇ ਭਾਈਚਾਰੇ ਨਾਲ ਸੰਬੰਧਿਤ ਆ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲਣੇ ਸ਼ੁਰੂ ਕਰਤੇ ਤੇ ਆਉਂਦਿਆਂ ਹੀ ਉਹਨਾਂ ਕੋਲ ਪੁਲਿਸ ਦਾ ਡੰਡਾ ਸੀ, ਉਹ ਪੁਲਿਸ ਦਾ ਡੰਡਾ ਉਹ ਮਾਰਨਾ ਸ਼ੁਰੂ ਕਰਤਾ ਤੇ ਜਦੋਂ ਉਹਨਾਂ ਨੂੰ ਵੀਹ ਪੱਚੀ ਡੰਡੇ ਮਾਰੇ, ਫਿਰ ਮੇਰੇ ਵੱਲੋਂ ਬਚਾਅ ਵਿੱਚ ਉਹਨਾਂ ਦਾ ਆਇਆ ਗਿਆ। ਜਦੋਂ ਮੈਂ ਉਹਨਾਂ ਨੂੰ ਬਚਾਅ ਵਾਸਤੇ ਰੋਕਣ ਵਾਸਤੇ ਕਿਹਾ ਤੇ ਉਹਨਾਂ ਮੇ- ਮੇਰੇ ਵੀ ਲੱਕ ਤੇ ਸਿਰ ਤੇ ਡੰਡੇ ਮਾਰੇ। ਤੇ ਉਹਦੇ ਜਦੋਂ ਮੈਂ ਬਚਾ- ਆਪਣਾ ਬਚਾਅ ਕਰਨ ਵਾਸਤੇ ਸੋਟੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਬੇਟੇ ਤੇ ਇੱਕ ਅਣਪਛਾਤਾ ਮੁੰਡਾ ਸੀ, ਉਹਨੇ ਮੇਰੇ ਸਿਰ ਤੇ ਕੜੇ ਦੇ ਨਾਲ ਸੁੰਨ ਮਾਰੇ ਤੇ ਮੇਰੇ ਅੱਖ ਤੇ ਮਾਰੇ। ਤੇ ਜਿਹੜਾ ਸੀਟੀ ਸਕੈਨ ਕਰਾਇਆ ਕ੍ਰਿਸ਼ਨਾ ਲੈਬ ਤੋਂ, ਉਹਦੇ ਵਿੱਚ ਮੇਰੀ ਜਿਹੜੀ ਨੇਜ਼ਲ ਬੋਨ ਜਿਹੜੀ ਆ ਫ੍ਰੈਕਚਰ ਆਈ ਆ।
ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਰਖਾਸਤ ਦਿੱਤੀ ਹੈ ਜੀ। ਅਸੀਂ ਚਾਹੁੰਦੇ ਹਾਂ ਜੀ ਅਨਸ- ਪਰਚਾ ਦਰਜ ਕਰ ਰਹੇ ਆ ਜੀ। ਅਸੀਂ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਅਸੀਂ ਤਾਂ ਮਹਿਕਮੇ ਦਾ ਕੰਮ ਕਰ ਰਹੇ ਹਾਂ, ਮਹਿਕਮੇ ਦੇ ਹੁਕਮ ਮੁਤਾਬਕ ਹੀ ਬਾਹਰ ਫੀਲਡ 'ਚ ਕੰਮ ਕਰਦੇ ਹਾਂ ਤੇ ਰਾਤ ਬਰਾਤੇ ਵੀ ਅਸੀਂ ਲਾਈਟ ਦਾ ਸਾਡਾ ਕੰਮ ਹੈ ਜੀ ਖਪਤਕਾਰਾਂ ਨੂੰ ਚੌਵੀ ਘੰਟੇ ਸਪਲਾਈ ਦੇਣੀ, ਤੇ ਅਸੀਂ ਰਾਤ ਬਰਾਤੇ ਵੀ ਜਾਣਾ। ਸਾਨੂੰ ਅਸੀਂ ਇਹ ਪ੍ਰੈਸ ਅੱਗੇ ਵੀ ਅਪੀਲ ਕਰਦੇ ਹਾਂ ਜੀ ਇਹਨੂੰ ਮ- ਮਸਲੇ ਨੂੰ ਉਠਾਇਆ ਜਾਵੇ।
ਜਿਹਦੇ ਵੱਲੋਂ ਹਮਲਾ ਕੀਤਾ ਕਹਿ ਰਿਹਾ ਯਾਰ ਕੋਈ ਪੁਲਿਸ ਮੁਲਾਜ਼ਮ ਹੈ।
ਇਹਦੇ ਜੀ ਉਹ ਕਵਲਜੀਤ ਸਿੰਘ ਏਐਸਆਈ ਆ, ਐਸਡੀਐਮ ਅਜਨਾਲਾ ਦੇ ਵਿਖੇ ਤੈਨਾਤ ਹੈ ਜੀ। ਉਹ ਆਪਣੇ ਰੋਬ ਦਾ ਉਹਨੇ ਜਿਹੜਾ ਉਹਦਾ ਉਹਦੇ ਨਾਲ ਰੋਬ ਉਹਨੇ ਝਾੜਿਆ ਸਾਡੇ ਤੇ। ਜਿਹੜੇ ਡੰਡੇ ਨਾਲ ਹਮਲਾ ਕੀਤਾ ਉਹ ਵੀ ਸਰਕਾਰੀ ਡੰਡਾ ਸੀ, ਜਿਹੜਾ ਵਾਈਟ ਰੰਗ ਦਾ ਉਸ ਦਾ ਡੰਡਾ ਹੁੰਦਾ। ਵੇਖੋ ਜੀ, ਉਹਨੇ ਆਪਣੇ ਰੋਬ ਦਾ ਸਾਡੇ ਤੇ ਉਹਨੇ ਰੋ- ਜਿਹੜਾ ਉਹਦਾ ਅਹੁਦਾ ਵਾ ਉਹਦੇ ਦਾ ਰੋਬ ਝਾੜਿਆ ਸਾਡੇ ਤੇ।
ਮੇਰੇ ਗੋਪਾਲ ਨਗਰ ਸਬ ਡਿਵੀਜ਼ਨ ਦੇ staff member J E Kuldeep Sharma, lineman Kulwant Singh ਤੇ ਉਹਦੇ ਨਾਲ ਹੋਰ ਸਟਾਫ ਦੇ ਮੈਂਬਰ ਮੀਟਰ ਬਦਲਣ ਵਾਸਤੇ ਜਾਂਦੇ ਨੇ, ਜਿਹੜੇ ਕਿ ਕਾਫੀ ਸਾਲਾਂ ਦੇ ਖਰਾਬ ਪਏ ਸੀ। ਫੇਅਰਲੈਂਡ ਕਲੋਨੀ ਵਿਖੇ ਏਐਸਆਈ ਕਵਲਜੀਤ ਸਿੰਘ ਦਾ ਜਦੋਂ ਉਹਨਾਂ ਨੇ ਮੀਟਰ ਬਦਲਿਆ, ਮੌਕੇ ਤੇ ਉਹਨਾਂ ਦਾ ਬੇਟਾ ਮੌਜੂਦ ਸੀ। ਫਿਰ ਉਹਨਾਂ ਨੂੰ ਲੜਕੇ ਨੂੰ, ਬੇਟੇ ਨੂੰ ਸਾਈਨ ਕਰਨ ਵਾਸਤੇ ਕਿਹਾ ਕਿ ਇਹ ਮੀਟਰ ਬਦਲਿਆ। ਉਹਨੇ ਆਪਣੇ ਫਾਦਰ ਨੂੰ ਫੋਨ ਕੀਤਾ। ਕੁਝ ਦੇਰ ਮਿੰਟਾਂ 'ਚ ਹੀ ਉਹ ਉੱਥੇ ਆ ਗਿਆ। ਉਹ ਹੱਥ 'ਚ ਉਹਦੇ ਸੋਟੀ ਸੀਗੀ। ਉਹਨੇ ਆਉਂਦੇ ਹੀ ਲਾਈਨਮੈਨ ਨੂੰ ਕੋਈ ਗੱਲ ਨਹੀਂ ਪੁੱਛੀ ਤੇ ਕੁੱਟਣਾ ਸ਼ੁਰੂ ਕਰਤਾ ਕਿ ਮੇਰਾ ਮੀਟਰ ਕਿਉਂ ਬਦਲਿਆ, ਕਿ ਤੁਸੀਂ ਉੱਤੋਂ ਸਾਈਨ ਕਰਨ ਵਾਸਤੇ ਕਹਿੰਦੇ ਜੇ ਸਾਨੂੰ। ਉਸ ਤੋਂ ਬਾਅਦ ਮੇਰੇ ਜੇਈ ਨੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਉਹਨੂੰ ਕਿਉਂ ਮਾਰ ਰਿਹਾ, ਤੇ ਉਹਨੇ ਜੇਈ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ। ਉਹਦੇ ਨੱਕ ਤੇ ਸੱਟਾਂ ਲਾ ਦਿੱਤੀਆਂ, ਉਹਦੇ ਸਿਰ ਤੇ ਕੜਿਆਂ ਨਾਲ ਵਾਰ ਕੀਤਾ, ਪਿੱਠ ਤੇ ਮਾਰੀਆਂ, ਉਹਨੂੰ ਬੜੀਆਂ ਸੱਟੀਆਂ ਸੱਟਾਂ ਲੱਗੀਆਂ। ਸੱਟਾਂ ਲਾਉਣ ਤੋਂ ਬਾਅਦ ਉਹ ਫਿਰ ਉੱਥੋਂ ਮਤਲਬ ਡਰ ਕੇ ਭੱਜ ਗਏ। ਉਹਨਾਂ ਦੇ ਮੋਟਰਸਾਈਕਲ, ਸਕੂਟਰ ਤੇ ਦਸ ਮੀਟਰ ਉਹਨੇ ਕਬਜ਼ੇ 'ਚ ਲੈ ਲਏ, ਉਹਨੇ ਕੋਲ ਹੀ ਆਪਣੇ ਹਥਿਆ ਕੇ ਆਪਣੇ ਕੋਲ ਰੱਖ ਲਏ। ਫਿਰ ਪੁਲਿਸ ਥਾਣੇ ਚੌਂਕੀ, ਪੁਲਿਸ ਚੌਂਕੀ ਫੈਜ਼ਪੁਰਾ ਵਿਖੇ ਉਹਦੀ ਸ਼ਿਕਾਇਤ ਕੀਤੀ ਗਈ ਆ ਤੇ ਥਾਣੇ ਵਾਲਿਆਂ ਨੇ ਫਿਰ ਉੱਥੋਂ ਸਕੂਟਰ, ਮੋਟਰਸਾਈਕਲ ਤੇ ਮੀਟਰ ਬਰਾਮਦ ਕੀਤੇ ਉਸ ਬੰਦੇ ਕੋਲੋਂ। ਲਾਈਨਮੈਨ ਦੇ ਵੀ ਕਾਫੀ ਜਗ੍ਹਾ ਸੋਟੀਆਂ ਨਾਲ ਸਰੀਰ ਤੇ ਅ, ਉਹਨੇ ਵਾਰ ਕੀਤੇ ਆ ਤੇ ਜੇਈ ਦੇ ਵੀ ਮੂੰਹ ਤੇ ਜਾਂ ਸਿਰ ਦੇ ਉੱਤੇ ਵੀ ਸੱਟ ਲੱਗੀ ਆ, ਪਿੱਠ ਤੇ ਮਾਰੀਆਂ, ਨੱਕ ਤੇ ਮਾਰੀ, ਮੂੰਹ ਤੇ ਸੱਟਾਂ ਲੱਗੀਆਂ।
ਤੇ ਸਰ, ਤੁਹਾਡੇ ਕੋਲ ਦਰਖਾਸਤ ਦੇ ਦਿੱਤੀ ਗਈ ਹੈ?
ਹਾਂਜੀ, ਸਾਡੇ ਕੋਲ ਦਰਖਾਸਤ ਫੈਜ਼ਪੁਰਾ ਚੌਂਕੀ 'ਚ ਦੇਤੀ ਆ ਤੇ ਉਹਨਾਂ ਨੂੰ ਕਿਹਾ ਕਿ ਇਹਦੇ ਤੇ ਪਰਚਾ ਦਰਜ ਕਰਕੇ ਸਰਕਾਰੀ ਕੰਮ 'ਚ ਵਿਘਨ ਪਾਉਣ ਤੇ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਨੂੰ ਭੰਗ ਕਰਨ ਦੇ ਚੱਕਰ 'ਚ ਉਹਨੂੰ ਮਤਲਬ ਹੋਣ ਕਰਕੇ ਏਐਸਆਈ ਕਵਲਜੀਤ ਸਿੰਘ ਦੇ ਖਿਲਾਫ ਬਣਦੀ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਜਾਵੇ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ। ਬਿਜਲੀ ਮਹਿਕਮੇ ਦੇ ਰੂਲਾਂ ਮੁਤਾਬਕ ਜਿਹੜੀ ਵੀ ਉਸ ਖਪਤਕਾਰ ਤੇ ਕਾਰਵਾਈ ਬਣਦੀ ਹੋਏਗੀ, ਉਹ ਅਸੀਂ ਕਰ ਰਹੇ ਹਾਂ ਜੀ।
ਚਾਰ ਸਾਢੇ ਚਾਰ ਵਜੇ ਦਾ ਮਾਮਲਾ ਜੀ। ਜੇਈ ਕੁਲਦੀਪ ਕੁਮਾਰ ਜਿਹੜੇ ਸਬ ਡਿਵੀਜ਼ਨ ਮਜੀਠਾ ਰੋਡ ਤੇ ਲੱਗੇ ਨੇ, ਉਹ ਆਪਣੀ ਪ- ਪਾਰਟੀ ਸਮੇਤ ਉੱਥੇ ਸੜੇ ਹੋਏ ਮੀਟਰ ਬਦਲਦੇ ਸੀ ਫੇਅਰਲੈਂਡ ਕਲੋਨੀ।
ਉਹ ਉੱਥੇ ਕ- ਕ- ਕਵਲਜੀਤ ਸਿੰਘ ਦਾ ਘਰ ਹੈ ਜੀ, ਤੇਰਾਂ ਸੌ ਕੋਠੀ ਨੰਬਰ ਹੈ ਜੀ। ਉਹਦਾ ਮੀਟਰ ਛੱਡਿਆ ਬਦਲਿਆ। ਜਦੋਂ ਉਹਨਾਂ ਨੇ ਕਿਹਾ ਵੀ ਇਹਦੇ ਆਪਣਾ ਇਹ ਪੈਕ ਕਰਨਾ, ਛੜਿਆ ਬਦਲਤਾ, ਸਾਈਨ ਕਰੋ। ਉਹ ਸਾਈਨ ਕਰ ਤੋਂ ਉਹਨਾਂ ਨਾਲ ਬਹਿਸਬਾਜ਼ੀ ਚ ਆ ਕੇ ਸਾਈਨ ਕਰਦੀ ਬਜਾਏ ਉਹ ਕੁਲਦੀਪ ਸਿੰਘ ਨੂੰ ਛ- ਕਵਲਜੀਤ ਸਿੰਘ ਨੂੰ ਸੱਦ ਲਿਆ ਉਹਦੇ ਵਾਰਸਾਂ ਨੇ। ਉਹ ਉਹ ਪੁਲਿਸ ਮੁਲਾਜ਼ਮ ਆਉਂਦੇ ਇਹਨਾਂ ਦੇ ਗਲ ਪੈ ਗਿਆ। ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ।
ਸਰ, ਜਿਹੜਾ ਪੁਲਿਸ ਮੁਲਾਜ਼ਮ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਇਹਨਾਂ
ਪਰਚਾ ਦੇ ਰਹੇ ਜੀ, ਪਰਚਾ ਦੇ ਪਰ ਉਹ ਕੇਸ ਰਜਿਸਟਰ ਕਰ ਦਿੱਤਾ ਜੀ।
ਸਰ, ਜਿਹੜਾ ਪੁਲਿਸ ਮੁਲਾਜ਼ਮ ਜੀ ਉਹਨੂੰ ਹਮਲਾ ਕੀਤਾ ਗਿਆ, ਉਹ ਕਿੱਥੇ ਤੈਨਾਤ ਹੈ ਉਸ ਬਾਰੇ?
ਉਹ ਐਸਡੀਐਮ ਜਨਾਲੇ ਨਾਲ ਲੱਗਾ ਜੀ।
ਐਸਟੀਮੇਟ ਨਾਲ?
ਹੂੰ।